ਮੈਂ ਕਹਿੰਦਾ ਮੈਂ ਲੋਕਾਂ ਦੇ ਹੱਕ ਲੈ ਕੇ ਦੇਣ ਵਾਸਤੇ ਆਇਆ। ਔਰ ਮੈਂ ਬਹੁਤੀ ਗੱਲ ਦੱਸਾਂ ਤੁਹਾਨੂੰ ਇੱਕ ਹੋਰ, ਇੱਕ ਆ ਦੇਖੋ, ਆ ਐਂਟੀ ਸਟਾਫ ਦਾ ਕਾਰਡ ਬਣਾਇਆ ਮੈਂ ਔਰ ਮੈਂ ਕਾਰਡ ਬਣਵਾ ਕੇ ਮੈਂ ਲੋਕਾਂ ਦੀ ਸੇਵਾ।
ਨੀਟੂ ਜੀ, ਅੱਜ ਦੇ ਅੱਜ ਦੇ ਨਤੀਜੇ ਕੀ ਰਹਿਣਗੇ, ਕਿੱਦਾਂ ਦੇ ਰਹਿਣਗੇ?
ਦੇਖੋ
ਭਾਰੀ ਵੋਟਾਂ 'ਚ ਜਿੱਤ ਹੈ ਜੀ, ਭਾਰੀ ਵੋਟਾਂ 'ਚ।
ਦੇਖੋ, ਮੈਂ ਗੱਲ ਕਹੂੰਗਾ ਕਿ ਧੱਕਾ ਕਰਦੀਆਂ ਸਰਕਾਰਾਂ ਤੇ ਨਾਲ ਸਾਡਾ ਪ੍ਰਸ਼ਾਸਨ ਹੀ ਮਿਲ ਜਾਂਦਾ, ਨਾਲ ਜਨਤਾ ਵੀ ਮਿਲ ਜਾਂਦੀ ਹੈ। ਜਦ ਅਸੀਂ ਆਪਣੀ ਵੋਟ ਵੇਚ ਕੇ ਨਾ, ਅਸੀਂ ਆਪਣੀ ਵੋਟ ਦੋ ਕਿਲੋ ਰਾਸ਼ਨ ਲੈ ਕੇ, ਇੱਕ ਦੇ ਹਫ਼ਤੇ ਦਾ ਰਾਸ਼ਨ ਲੈ ਕੇ ਉਹਨਾਂ ਨੂੰ ਵੋਟ ਦੇ ਦਿੰਦੇ ਆ, ਆਪਣੇ ਹੱਥ ਵੱਢ ਕੇ ਦਿੰਦੇ ਆ, ਆਪਣੇ ਹੱਥ ਵੱਢ ਕੇ ਐਮਐਲਏ ਬਣਾਉਂਦੇ ਆ ਨੂੰ, ਹੱਥ ਵੱਢ ਕੇ ਐਮਪੀ ਬਣਾਉਂਦੇ ਆ ਨੂੰ, ਹੱਥ ਵੱਢ ਕੇ ਕੌਂਸਲਰ ਬਣਾਉਂਦੇ ਆ। ਜੇ ਸਾਡੀ ਥਾਣੇ ਵਿੱਚ ਸੁਣਵਾਈ ਨਹੀਂ ਜਾਂ ਸਾਡੀ ਕਿਤੇ ਸੁਣਵਾਈ ਨਹੀਂ, ਸਾਨੂੰ ਫਾਇਦਾ ਕੀ ਹੈ ਵੋਟ ਪਾਉਣ ਦਾ? ਇੱਕ ਵੋਟ ਇੱਕ ਮੰਤਰ ਹੈ। ਸਿਰਫ ਪੰਜ ਸਾਲਾਂ 'ਚ ਤੁਹਾਡੇ ਕੋਲ ਤਿੰਨ ਵਾਰੀ ਮੌਕੇ ਆ ਜੀ, ਕੌਂਸਲਰ, ਐਮਐਲਏ, ਐਮਪੀ। ਉਸ ਤੋਂ ਬਾਅਦ ਇਹਨਾਂ ਤੁਹਾਨੂੰ ਕਦੀ ਨਹੀਂ ਪੁੱਛਣਾ, ਨਾ ਤੁਹਾਨੂੰ ਪੁੱਛਣਗੇ, ਨਾ ਤੁਹਾਨੂੰ ਦੱਸਣਗੇ। ਅਸੀਂ ਕੀ ਕਰੀਏ? ਅਸੀਂ ਤੇ ਇਹ ਖਤਮ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਗੁੰਡਾ ਰਾਜ ਖਤਮ ਹੋਵੇ, ਇੱਕ ਆਮ ਬੰਦੇ ਦੀ ਸੁਣਵਾਈ ਹੋਵੇ। ਇੱਕ ਵੋਟਰ, ਇੰਡੀਆ ਦਾ ਵੋਟਰ, ਭਾਰਤ ਦੇਸ਼ ਦਾ ਵੋਟਰ ਆ, ਉਹ ਥਾਣੇ ਚੱਲ ਜੇ, ਉਹ ਕਚਹਿਰੀ ਚੱਲ ਜੇ, ਉਹ ਕਾਰਪੋਰੇਸ਼ਨ ਚੱਲ ਜੇ, ਉਹ ਕਿਤੇ ਚੱਲ ਜਾਵੇ, ਉਹਦਾ ਸੁਣਵਾਈ ਹੋਵੇ। ਯਾਰ, ਉਹਦੀ ਸੁਣਵਾਈ ਨਹੀਂ ਹੋਈ ਤੇ ਨੀਟੂ ਸ਼ਟਰਾਂ ਵਾਲੇ ਦਾ ਲੜਨ ਦਾ ਕੋਈ ਫਾਇਦਾ ਨਹੀਂਗਾ। ਇਹ ਵੀ ਆਪਣੇ ਘਰ ਜਾ ਕੇ ਬੈਠੇ, ਫਿਲਮਾਂ ਦੇਖੇ, ਗਾਣੇ ਸੁਣੇ।